ਹੈਲੋ।
ਹਾਂਜੀ।
हाँ जी, नमस्कार जी भाई जी।
नमस्कार जी।
भाई जी, आप मेरे को इतना बताओ, आप कहाँ से बात कर रहे हो?
हम श्री गंगानगर Rajsthan से जी।
तो आपका डीजे है ना, डीजे हीरा डीजे?
हाँ जी, हाँ जी, हाँ जी।
आपका गांव कौन सा है, ਪਿੰਡ कौन सा है?
ये अपने सुरजीत कॉलोनी, गली नंबर बारह।
सुरजीत कॉलोनी, गली नंबर बारह।
हाँ जी, हाँ जी।
अच्छा, जो आपने वो अ, लड़का लड़की जो वीडियो बना रहे सी, अ, कब की वीडियो बनी हुई है, मेरे को बताना।
वो पाँच सात दिन की होगी। उन्होंने कोई तुम्हारे प- पंजाब से बाबा आए थे बाबे, उन्होंने वो हो गया राजीनामा, उन्होंने कोई माफी माफी मांगी गुरुद्वारे में बढ़ के, तो उन्होंने वीडियो मेरे को डाली, मैं वीडियो डालता हूँ आपको। उन्होंने भेजी मेरे को वीडियो उन्होंने, पार्टी वालों ने।
भाई जी देखो, देखो, अगर उन्हें उन्होंने माफ़ी नहीं मांगी, उन्होंने कुछ पश्चाताप नहीं किया, तो हम पंजाब से आकर उसको पहले तो माफ़ी मंगवाएंगे और फिर उसको अ, ਲੱਪੜ मार मार के उसका लाल करेंगे ਪੀ ਪਛਵਾੜਾ।
इसी नंबर पे। नहीं मांग ली।
ਮੇਰੇ ਤੁਸੀਂ ਪੰਜਾਬੀ ਜਾਣਦੇ ਹੋ?
ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਜੇ ਤੁਸੀਂ ਪੰਜਾਬੀ ਜਾਣਦੇ, ਫਿਰ ਮੈਂ ਪੰਜਾਬੀ 'ਚ ਗੱਲ ਕਰਦਾ। ਬਾਈ ਵੇਖੋ, ਤੁਸੀਂ ਡੀਜੇ ਤੇ ਉਹਨਾਂ ਨੂੰ ਨਚਾ ਰਹੇ ਆ, ਤੁਸੀਂ ਉਹਨਾਂ ਨੂੰ ਕਮ ਸੇ ਕਮ ਇੰਨੀ ਗੱਲ ਤਾਂ ਦੱਸੋ ਵੀ ਭਾਈ ਸ੍ਰੀ ਸਾਹਿਬ ਤੂੰ ਕਿਹੜੇ ਹਿਸਾਬ ਨਾਲ ਪਾ ਸਕਦਾ ਮਹਾਰਾਜ ਦਾ।
ਹਾਂ ਹਾਂ, ਬਿਲਕੁਲ ਬਿਲਕੁਲ। ਇਹ ਤਾਂ ਆਹ ਤਾਂ ਸਾਰੇ ਪੂਰੇ ਲੋਕਾਂ ਨੇ ਥੂ ਥੂ ਕੀਤੀ ਉਹਨਾਂ ਨਾਲ ਬਹੁਤ ਜ਼ਿਆਦਾ। ਉਹ ਹੈ ਵੀ ਮੰਨ- ਮੰਨਦੇ ਗੁਰੂ ਸਾਹਿਬ ਨੂੰ ਮੰਨਦੇ ਵੈਸੇ ਤਾਂ ਉਹ ਆਪ ਹੈ ਤਾਂ ਗੁਰੂ ਸਾਹਿਬ ਨੂੰ, ਪਰ ਮੁੰਡੇ ਦਾ ਗਲਤੀ ਹੋ ਗਈ ਨਾ।
ਯਾਰ ਗੁਰੂ ਸਾਹਿਬ ਨੂੰ ਨਾ ਨਾ ਨਾ, ਗੁਰੂ ਸਾਹਿਬ ਨੂੰ ਮੰਨਣ ਦਾ ਇਹ ਕੋਈ ਤਰੀਕਾ ਆ ਵੀ ਅਸੀਂ ਮਹਾਰਾਜ ਦੇ ਕਕਾਰਾਂ ਦੇ ਨਾਲ ਮਹਾਰਾਜ ਦੇ ਬੇਅਦਬੀਆਂ ਕਰੀਏ ਮਹਾਰਾਜ ਦੀਆਂ?
ਹਾਂ, ਨਾ ਨਾ, ਆਹ ਤਾਂ ਬਹੁਤ ਲੋਕਾਂ ਨੇ ਥੂ ਥੂ ਕੀਤੀ ਉਹਨਾਂ ਦੇ, ਉਹ ਕਰਦੇ ਉਹਨਾਂ ਦੇ ਦੋ ਦਿਨ ਰੋਟੀ ਨਹੀਂ ਪੱਕੀ ਉਹਨਾਂ ਦੇ। ਉਹ ਬ- ਬੜੇ ਪੰਜਾਬ ਤੋਂ ਫੋਨ ਆਏ, ਮੈਂ ਤਾਂ ਨੰਬਰ ਦੇ ਦਿੱਤਾ ਉਹਨਾਂ ਦੀ ਪਾਰਟੀ ਦੇ, ਮੈਂ ਕਿਹਾ ਗੱਲ ਕਰੋ, ਮੈਨੂੰ ਕਿਉਂ ਸ- ਅਹ ਪਵਾਉਂਦੇ। ਫਿਰ ਉਹ ਮੈਨੂੰ ਬਾਬਾ ਜੀ ਕਹਿੰਦੇ ਤੁਹਾਡੀ ਤੇ ਕੋਈ ਪੁੱਤਰ ਗਲਤੀ ਨਹੀਂ ਹੈ ਜੀ, ਤੁਹਾਡਾ ਤਾਂ ਬਿਜ਼ਨਸ ਹੈਗਾ, ਤੇ ਉਹਨਾਂ ਦਾ ਨੰਬਰ ਦਿਓ ਸਾਨੂੰ। ਮੈਂ ਨੰਬਰ ਦਿੱਤਾ, ਫਿਰ ਮੈਂ ਗੱਲ ਕੀਤੀ, ਫਿਰ ਉਹ ਆਏ ਤੇ ਫਿਰ ਉਹਨਾਂ ਨੇ ਗੁਰਦੁਆਰਾ ਸਾਹਿਬ ਮਾਫੀ ਵਗੈਰਾ ਮੰਗੀ, ਉਹਨੇ ਵੀਡੀਓ ਭੇਜੀ ਹੈ ਮੈਨੂੰ, ਮੈਂ ਤੁਹਾਨੂੰ ਵੀਡੀਓ ਭੇਜਣ ਲੱਗਿਆ।
ਮੰਨ ਲਓ ਮੰਨ ਲਓ ਤੁਹਾਡੀ ਕੋਈ ਗਲਤੀ ਨਹੀਂ, ਪਰ ਇਹਨਾਂ ਇਹਨਾਂ ਕੁੱਤਿਆਂ ਨੂੰ, ਬੇਵਕੂਫਾਂ ਨੂੰ ਥੋੜੀ ਬੜੀ ਸ਼ਰਮ ਚਾਹੀਦੀ ਸੀ ਵੀ ਤੁਸੀਂ ਇਹ ਮਹਾਰਾਜ ਦੇ ਕਕਾਰ ਪਾ ਕੇ ਤੁਸੀਂ ਇਹ ਪੁੱਠੇ ਕੰਮ ਕਰਦੇ ਆ, ਤੁਹਾਡੀਆਂ ਲੱਤਾਂ ਨਾ ਭੰਨਣਗੇ ਪੰਜਾਬ ਦੇ ਸਿੱਖ ਆ ਕੇ।
ਹਾਂਜੀ। ਹਾਂ ਸਰ। ਮੈਂ ਨਾ ਨਾ, ਬੁਰੇ ਹਾਲ ਕਰਤੇ ਪੰਜਾਬ ਦੇ ਬੰਦਿਆਂ ਨੇ, ਮੈਂ ਪੈਰਾਂ ਡਿੱਗ ਪਏ ਸੀ ਉਹਨਾਂ ਦੇ, ਕਹਿੰਦੇ ਸਾਡੇ ਤੋਂ ਭੂਲ ਹੋ ਗਈ ਬਾਬਾ ਜੀ ਤੋਂ।
ਇਹਨਾਂ ਦੀ ਵੀਡੀਓ ਇਹਨਾਂ ਦੀ ਇਹਨਾਂ ਦੀ ਇਹਨਾਂ ਦੀ ਵੀਡੀਓ ਹੈਗੀ ਆ ਜਾਂ ਕੋਈ ਅਹ, ਹੈਗਾ ਤਾਂ ਮੈਨੂੰ ਸੈਂਡ ਕਰੋ, ਨਹੀਂ ਤਾਂ ਅਸੀਂ ਫਿਰ ਅਸੀਂ ਆਉਣਾ ਆ, ਫਿਰ ਆ ਕੇ ਚੰਗੀ ਤਰ੍ਹਾਂ ਮਾਫੀ ਮੰਗਾਵਾਂਗੇ ਫਿਰ।
ਨਹੀਂ ਨਹੀਂ, ਮੈਂ ਹੁਣੇ ਹੁਣੇ ਕਰ ਦੇਣਾ। ਨਹੀਂ ਨਹੀਂ, ਹੁਣੇ ਭੇਜ ਰਿਹਾ ਤੁਹਾਨੂੰ ਇਸੇ ਨੰਬਰ ਤੇ।
ਹਾਂ, ਤੇ ਤੁਸੀਂ ਮੈਨੂੰ ਇਹ ਕਿਰਪਾ ਕਰਕੇ ਵੀਡੀਓ ਸੈਂਡ ਕਰੋ। ਤੁਹਾਡਾ ਕੋਈ ਕਸੂਰ ਨਹੀਂਗਾ। ਜਿਹੜੀ ਇੰਸਟਾਗ੍ਰਾਮ ਦੀ ਆਈਡੀ ਆ, ਜਿਹੜੀ ਇੰਸਟਾਗ੍ਰਾਮ ਦੀ ਆਈਡੀ ਇਹਨਾਂ ਨੇ ਆਪ ਖੁਦ ਬਣਾ ਕੇ ਵੀਡੀਓ ਪਾਈ ਹੈ ਕਿ ਜਾਂ ਕਿਸੇ ਨੇ ਪਾ- ਪਾ- ਬਣਾ ਕੇ ਪਾਈ ਵੀਡੀਓ ਇਹਨਾਂ ਦੀ?
ਹਾਂ ਨਹੀਂ, ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ ਵੀਡੀਓ ਜਿਵੇਂ ਪੜੋਸ ਕੋਈ ਕੁੜੀ ਸੀਗੀ, ਉਹਨੇ ਉਹਨੇ ਚੜਾਈ ਇੰਸਟਾਗ੍ਰਾਮ ਤੇ।
ਹਾਂ। ਅੱਛਾ, ਇਹਨਾਂ ਨੂੰ ਸ਼ਰਮ ਨਹੀਂ ਆਈ ਵੀ ਮਹਾਰਾਜ ਦੇ ਕਕਾਰਾਂ ਦੇ ਨਾਲ ਕਿੱਦਾਂ ਬੇਅਦਬੀਆਂ ਕਰਦੇ ਫਿਰਦੇ ਆ?
ਹਾਂ, ਨਾ ਨਾ, ਤਾਂ ਬਹੁਤ ਬੜੇ ਬ- ਪੂਰੇ ਮਹੱਲੇ ਦੇ ਉਹਨਾਂ ਦੀ ਥੂ ਥੂ ਹੋਈ ਹੈ, ਸਾਰਾ ਪੰਜਾਬੀ ਮਹੱਲਾ ਉਹਨਾਂ ਦਾ, ਸਾਰਾ ਸਾਰਾ ਸਿੱਖ ਮਹੱਲਾ ਹੈਗਾ ਉਹਨਾਂ ਦਾ। ਉਹ ਸਾਰੇ ਮਤਲਬ ਬਾ- ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਉਹ ਆਪ, ਪਰ ਉਹਨਾਂ ਨੇ ਕਿਹਾ ਵੀ ਤੁਸੀਂ ਬਹੁਤ ਗਲਤ ਗਲਤ ਕੰਮ ਕੀਤਾ ਵੀ ਇਹ ਤਾਂ ਕਿ ਤੁਸੀਂ ਅਹ, ਸਿਰ ਤੇ ਕੱਪੜਾ ਨਹੀਂ ਲਿੱਤਾ ਤੇ ਪੱਗ ਨਹੀਂ ਬੰਨੀ ਤੇ ਤੁਸੀਂ ਐਵੇਂ ਇੱਕ ਇੱਕ ਹੀ ਕਰ ਕਰ ਕਲਾਕਾਰ ਕਰਦੇ ਹੋ। ਉਹਨਾਂ ਨੇ ਵੀ ਬਹੁਤ ਝਾੜਿਆ ਉਹਨਾਂ ਨੂੰ।
ਜਿੰਨਾ ਚਿਰ ਤੱਕ ਮਹਾਰਾਜ ਦਾ ਜਿੰਨਾ ਚਿਰ, ਇੱਕੋ ਮਿੰਟ ਗੱਲ ਸੁਣੋ ਮੇਰੀ, ਇੱਕੋ ਮਿੰਟ।
ਮੈਂ ਤੁਹਾਨੂੰ ਬਾਬਾ ਜੀ ਵੀਡੀਓ ਭੇਜ ਰਿਹਾ ਹੁਣੇ ਹੁਣੇ, ਤੁਹਾਨੂੰ ਵੀਡੀਓ ਭੇਜ ਰਿਹਾ ਮੈਂ।
ਜਿੰਨਾ ਚਿਰ ਤੱਕ ਆਪਾਂ ਮਹਾਰਾਜ ਦਾ ਅੰਮ੍ਰਿਤ ਨਹੀਂ ਛਕਦੇ, ਖੰਡੇ ਬਾਟੇ ਦੀ ਪੌਲ ਨਹੀਂ ਲੈ ਸਕਦੇ, ਆਪਾਂ ਆਪਣੇ ਕਕਾਰ ਧਾਰਨ ਪੂਰੇ ਨਹੀਂ ਕੀ ਕਰਦੇ, ਓਨਾ ਚਿਰ ਤੱਕ ਕਿਸੇ ਨੂੰ ਅਲਾਓ ਨਹੀਂ ਹੈਗਾ ਵੀ ਮਹਾਰਾਜ ਦੇ ਸ਼ਸਤਰ ਪਾ ਕੇ ਤੇ ਇਦਾਂ ਬੇਅਦਬੀਆਂ ਕਰਨ।
ਹਾਂਜੀ ਹਾਂਜੀ ਹਾਂਜੀ। ਹਾਂ, ਅਲਾਉ ਨਹੀਂ ਹੈਗਾ, ਬਿਲਕੁਲ ਜੀ, ਬਿਲਕੁਲ ਬਿਲਕੁਲ। ਅੰਮ੍ਰਿਤਧਾਰੀ ਬੰਦਾ ਬਹੁਤ ਵੱਡੀ ਚੀਜ਼ ਹੁੰਦੀ ਹੈ। ਅੰਮ੍ਰਿਤ ਛਕਿਆ ਹੋਇਆ ਥੋੜੀ ਨਾ ਲੋਕ ਅੰਮ੍ਰਿਤਧਾਰੀ ਕਹਿੰਦੇ ਗੇ।
ਆਹੋ, ਤੇ ਇਹ ਤੁਸੀਂ ਸਾਨੂੰ ਉਹਦੀ ਵੀਡੀਓ ਭੇਜੋ, ਨਹੀਂ ਤੇ ਫਿਰ ਸਾਨੂੰ ਚੇਚਾ ਆਉਣਾ ਪੈਣਾ ਵੀਰ ਜੀ। ਫੇਰ ਨਾ ਕਿ ਉਹ ਆ ਕੇ ਇਹਨਾਂ ਨੇ ਚੰਗਾ ਸੇਵਾ ਪਾਣੀ ਅਸੀਂ ਕੀਤਾ ਤਾਂ ਫੇਰ ਨਾ ਕਿ ਉਹ ਸੇਵਾ ਪਾਣੀ ਫਿਰ ਸਾਨੂੰ ਕਰਨਾ ਪੈਣਾ ਇਹਨਾਂ ਦਾ।
ਨਹੀਂ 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 ਨਹੀਂ, ਮੈਂ ਤੁਹਾਨੂੰ ਕਰਨਾ ਕਰਨਾ ਮੈਂ ਬਾਬਾ ਜੀ ਹੁਣੇ ਵੀਡੀਓ ਭੇਜ ਲੱਗਿਆ ਤੁਹਾਨੂੰ, ਹੁਣੇ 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 ਭੇਜ ਰਿਹਾ ਮੈਂ।
ਆਹ ਨਹੀਂ, ਹੁਣ ਮੈਨੂੰ ਇੱਕ ਗੱਲ ਦੱਸੋ, ਕੁੜੀ ਜਿਹੜੀ ਆ ਉਹਨੇ ਅੰਮ੍ਰਿਤ ਛਕਿਆ ਹੈ ਕਿ ਜਾਂ ਉੱਦਾਂ ਉਹਨੇ ਉੱਦਾਂ ਪਾਇਆ ਸੀ?
ਨਹੀਂ ਨਹੀਂ, ਮੈਨੂੰ ਇਹਨਾਂ ਇਸ ਗੱਲ ਦਾ ਆਪਾਂ ਬਾਬਾ ਜੀ ਧਿਆਨ ਨਹੀਂ ਹੈ ਜੀ, ਮੈਨੂੰ ਇਸ ਗੱਲ ਦਾ ਪਤਾ ਨਹੀਂ। ਇੰਨਾ ਪਤਾ ਉਹਨਾਂ ਨੇ ਕੁੜੀ ਨੇ, ਮੈਂ ਤਾਂ ਸੀ ਨਹੀਂ, ਲੇਬਰ ਗਈ ਸੀ ਕੰਮ ਤੇ, ਮੈਂ ਤਾਂ ਘਰੇ ਸੀ, ਮੇਰੀ ਤਬੀਅਤ ਖਰਾਬ ਸੀ ਉਦੋਂ, ਮੈਂ ਘਰੇ ਸੀਗਾ।
ਮੈਨੂੰ ਪਤਾ ਸਾਡਾ ਤੁਹਾਡੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਪਰ ਇਹਨਾਂ ਦੱਲਿਆਂ ਦੇ ਵਾਸਤੇ ਕਿੱਡੀ ਮਾੜੀ ਗੱਲ ਆ।
ਨਹੀਂ, ਮਾੜੀ ਗੱਲ ਹੈ ਬਾਬਾ ਜੀ, ਮਾੜੀ ਗੱਲ ਹੈ ਬਹੁਤ ਜ਼ਿਆਦਾ ਜੀ।
ਹਾਂ, ਤੁਸੀਂ ਮੈਨੂੰ ਵੀਡੀਓ
ਮੇਰੇ ਕੋਲ ਬਾਬਾ ਜੀ ਤੁਸੀਂ ਮੰਨੋਗੇ ਨਹੀਂ, ਘੱਟੋ ਘੱਟ ਪੰਜਾਬ ਤੋਂ ਸੌ ਡੇਢ ਸੌ ਫੋਨ ਆ ਚੁੱਕੇ, ਸੌ ਡੇਢ ਸੌ। ਮੈਂ ਉਹਨਾਂ ਦੇ ਨੰਬਰ ਦੇਤੇ, ਫਿਰ ਉਹ ਆਏ ਇੱਥੋਂ, ਫਿਰ ਉਹਨਾਂ ਨੇ ਮਾਫੀ ਮੂਫੀ ਮੰਗੀ, ਵੀਡੀਓ ਵਗੈਰਾ ਫਿਰ ਮੈਨੂੰ ਵੀ ਭੇਜੀ ਕਿ ਕੋਈ ਤੁਹਾਡੇ ਕੋਲ ਫੋਨ ਆਵੇ ਇਸ ਤਰ੍ਹਾਂ ਵੀਡੀਓ ਉਹਨਾਂ ਨੂੰ ਸੈਂਡ ਕਰ ਦਿਓ।
ਅਸੀਂ
ਮੈਂ ਕਿਹਾ ਠੀਕ ਹੈ ਬਾਬਾ ਜੀ, ਮੈਂ ਕਰ ਦਾਂਗਾ।
ਤੁਸੀਂ ਤੁਸੀਂ ਮੇਰੀ ਇੱਕ ਗੱਲ ਸੁਣੋ, ਜਿਹੜੇ ਤੁਹਾਡੇ ਕੋਲ ਜਿਹੜੇ ਤੁਸੀਂ ਆਨੇ ਸਿੰਘ ਆਏ ਆ ਜਾਂ ਕਿ ਸਾਡੇ ਤੁਹਾਡੇ ਕੋਲ ਕੋਈ ਮਾਫੀ ਮੰਗਵਾਉਣ ਵਾਸਤੇ ਆਏ, ਉਹ ਕਿੱਥੋਂ ਆਏ? ਪੰਜਾਬ ਤੋਂ ਆਏ ਕਿ ਜਾਂ Rajsthan ਚੋਂ?
ਨਹੀਂ, ਉਹ ਤਾਂ ਉਹਨਾਂ ਦੇ ਘਰੇ ਗਏ ਸੀ ਸਿੱਧੇ ਜੀ। ਆਪਾਂ ਮੈਨੂੰ ਪੰਜਾਬ ਤੋਂ ਆਏ, ਪਤਾ ਨਹੀਂ ਕਿੱਥੋਂ ਆਏ ਆ। ਮੈਂ ਤੁਹਾਨੂੰ ਵੀਡੀਓ ਭੇਜ ਦੇਣਾ ਉਹਨਾਂ ਦੀ, ਤੁਹਾਨੂੰ ਮੈਂ ਵੀਡੀਓ ਭੇਜਣ ਲੱਗਿਆ, ਮੈਂ
ਤੁਸੀਂ ਮੈਨੂੰ ਵੀਡੀਓ ਭੇਜੋ, ਮੈਂ ਸੰਗਤ ਨੂੰ ਦੱਸਣੀ ਗੱਲਬਾਤ, ਜੋ ਵੀ ਗੱਲਬਾਤ ਆ ਮੈਂ ਸੰਗਤ ਨੂੰ ਸਾਰੀ ਆਪਣੀ ਗੱਲਬਾਤ ਦੱਸ ਕੇ ਤੇ ਫੇਰ ਅਸੀਂ ਠੰਡੇ ਹੋਣਾ, ਨਹੀਂ ਤੇ ਸਾਨੂੰ ਬਹੁਤ ਸਾਰਾ ਇਹਨਾਂ ਦੇ ਉੱਤੇ ਕਤੀੜਾ ਉੱਤੇ ਗੁੱਸਾ ਆ।
ਸ਼ੇਅਰ ਕਰਨੀ। ਹਾਂ, ਨਹੀਂ ਨਹੀਂ, ਬੜਾ ਨਹੀਂ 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 ਬਾਬਾ ਜੀ, ਬਿਲਕੁਲ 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 ਜੀ, ਸਹੀ ਗੱਲ ਹੈ ਜੀ,
ਜੇਕਰ ਅਸੀਂ ਆ ਗਏ ਨਾ ਤਾਂ ਅਸੀਂ ਇਹਨਾਂ ਨੂੰ ਘੋੜਿਆਂ ਦੇ ਮਗਰ ਪਾ ਕੇ ਧੂਆਂ ਦੇ ਘੋੜਿਆਂ ਮਗਰ ਪਾ ਕੇ।
ਸਹੀ ਹੈ ਜੀ।
ਹਾਂ, ਤੁਸੀਂ ਭੇਜੋ ਮੈਨੂੰ ਵੀਡੀਓ, ਮੈਂ ਫਿਰ ਦੱਸਦਾ ਫਿਰ। ਹੈਂ,
ਹਾਂ ਹਾਂ, ਠੀਕ ਹੈ ਜੀ।
ਓਕੇ ਜੀ। ਸੰਗਤ ਜੀ, ਮੈਂ ਬੜਾ ਔਖਾ ਸੌਖਾ ਹੋ ਕੇ ਜਾਂ ਕਰ ਕਰਾ ਕੇ ਕੰਪਿਊਟਰ ਦੇ ਨਾਲ ਜ਼ੂਮ ਕਰ ਕਰਕੇ ਇਹ ਨੰਬਰ ਚੱਕ ਕੇ ਤੇ ਫੇਰ ਮੈਂ ਇਸ ਨੂੰ ਕਾਲ ਕੀਤੀ ਬਾਈ ਨੂੰ। ਹੁਣ ਇਹਦਾ ਕੋਈ ਦੋਸ਼ ਨਹੀਂ। ਜਿਹੜੀਆਂ ਕਤੀੜਾਂ ਖੱਚਾਂ ਭੇਡਾਂ ਨੇ, ਜਿਹੜੇ ਕੁਝ ਸਿਕਲੀਗਰ ਸਿੱਖ ਸਾਡੇ ਨੇ, ਉਹਨਾਂ ਨੇ ਉਹਨਾਂ ਦੀ ਥੂ ਥੂ ਕੀਤੀ, ਤੁਸੀਂ ਆਪ ਰਿਕਾਰਡਿੰਗ ਲਈ ਇਹ ਸੁਣ ਤੇ। ਪਰ ਮੈਂ ਨਾ ਵੀ ਜੇ ਇਹਨਾਂ ਦਾ ਮਾਫੀਨਾਮਾ ਨਾ ਆਇਆ ਤਾਂ ਜੇ ਇਹਨਾਂ ਨੇ ਪਛਤਾਵਾ ਨਹੀਂ ਕੀਤਾ ਤਾਂ ਫਿਰ ਅਸੀਂ ਉਹ ਬਕਾਇਦਾ ਸਿੰਘ ਲੈ ਕੇ ਮੈਂ ਜਾਊਂਗਾ, ਸਿੰਘ ਲੈ ਕੇ ਜਾ ਕੇ ਨਾਲੇ ਤਾਂ ਮੈਂ ਛਿੱਤਰ ਰੱਜ ਕੇ ਫਿਰੂੰਗਾ ਤੇ ਨਾਲੇ ਮੈਂ ਫਿਰ ਦੱਬ ਕੇ ਚੰਗੀ ਤਰ੍ਹਾਂ ਮਾਫੀ ਮੰਗਾਊਂਗਾ। ਇਹ ਇਹਨਾਂ ਦੀ ਕੀ ਜ਼ਰੂਰਤ ਹੋਈ ਹੈ ਸਟੇਜਾਂ ਤੇ ਪਾ ਕੇ ਮਹਾਰਾਜ ਦਾ ਸ੍ਰੀ ਸਾਹਿਬ ਤੇ ਇਹ ਮੋਨੇ ਘੋਨੇ ਹੋ ਕੇ ਲੋਕਾਂ ਨੂੰ ਕੀ ਦਿਖਾਉਣ ਦਾ ਇੰਸਟਾਗ੍ਰਾਮ ਉੱਤੇ ਬੇਇੱਜ਼ਤੀਆਂ ਕਰਕੇ ਸਿੱਖ ਪੰਥ ਦੀਆਂ ਕਿ ਸਾਡਾ ਸਿੱਖ ਪੰਥ ਆਹ ਹੀ ਹੈ, ਆਹ ਹੀ ਸਾਡਾ ਸਿੱਖ ਪੰਥ ਵੀ ਜਿਹੜਾ ਮਰਜ਼ੀ ਘੋਣ ਮੋਨ ਉੱਠ ਕੇ ਤੇ ਮਹਾਰਾਜ ਦੇ ਕਕਾਰਾਂ ਦੀ ਬੇਅਦਬੀ ਕਰਨ ਲੱਗ ਪਏ। ਇਹ ਕੌਣ ਹੁੰਦੇ ਦੋ ਕੌਡੀ ਦੇ ਬੰਦੇ? ਇਹ ਕੌਣ ਹੁੰਦੀ ਹੈ ਦੋ ਕੌਡੀ ਦੀ ਕੁੜੀ ਤੇ ਦੋ ਕੌਡੀ ਦਾ ਮੁੰਡਾ?
ਘੋਣ ਮੋਹਨ ਆ ਤੂੰ ਆਪਣੇ ਅਹ, ਪੈਂਤੜੇ ਵਿੱਚ ਰਹਿ, ਤੂੰ ਛਿੱਤਰਾਂ ਦੇ ਮਸਾਲੇ ਬਣਾਉਣ ਡਿਆ, ਤੈਨੂੰ ਡਾਂਗਾ ਨਾ ਮਾਰਾਂਗੇ ਅਸੀਂ। ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਇਹੋ ਜਿਹੇ ਕਤੀੜਾਂ ਜਿਹੜੀਆਂ ਖੱਚਾਂ ਜਿਹੜੀਆਂ ਨੇ, ਇਹਨਾਂ ਨੂੰ ਸੋਧਾ ਲਾਉਣ ਦਾ ਫੇਰ ਹੀ ਸੈੱਟ ਆਉਂਦੇ ਆ। ਹੁਣ ਇਹ ਭਾਈ ਇਹ ਭਾਊ ਆਂਦਾ ਉਧਰ ਰਸਤਾ ਨਹੀਂ ਆ, ਇਹ ਆਂਦਾ ਵੀ ਮੈਂ ਨੰਬਰ ਦੇਈ ਜਾਂਦਾ ਤੇ ਉਹਨਾਂ ਦੇ ਕੁਝ ਬੰਦੇ ਆ ਕੇ ਤੇ ਉਹਨਾਂ ਨੇ ਮਾਫੀ ਮੰਗਵਾਈ। ਸਾਡੇ ਕੋਲ ਮਾਫੀ ਵਾਲੀ ਵੀਡੀਓ ਸਾਹਮਣੇ ਨਹੀਂ ਅਜੇ ਤੱਕ ਆਈ ਆ। ਹੁਣ ਇਹ WhatsApp ਦੇ ਉੱਤੇ ਵੀਡੀਓ ਆਉਂਦੀ ਆ ਤੇ ਨਾਲੇ ਮੈਂ ਵੀਡੀਓ ਤੁਹਾਨੂੰ ਦਿਖਾਉਣਾ ਤੇ ਨਾਲੇ ਤੁਸੀਂ ਇਹ ਦੇਖ ਲਓ, ਨਾਲੇ ਵੀਡੀਓ ਸੰਗਤਾਂ ਤੱਕ ਸ਼ੇਅਰ ਕਰਕੇ ਪਹੁੰਚਾ ਦਿਓ ਵੀ ਇਹ ਵੀਡੀਓ ਦੇ ਵਿੱਚ ਇੱਦਾਂ ਇੱਦਾਂ ਹੋਇਆ। ਆਹ ਵੇਖੋ, ਆਹ ਵੇਖੋ,
ਹਾਂ, ਇਹਨਾਂ ਦਾ ਸਾਰਾ ਪਰਿਵਾਰ ਹੀ ਬਾਬਾ ਜੀ।
ਆਹ ਸਾਰਾ ਪਰਿਵਾਰ ਗਿਆ ਗੁਰੂ ਘਰ ਜਾ ਕੇ। ਨਹੀਂ ਤਾਂ ਸਾਨੂੰ ਬਹੁਤ ਸਾਰਾ ਗੁੱਸਾ ਇਹਨਾਂ ਦੇ ਉੱਤੇ। ਪਹਿਲਾਂ ਤਾਂ ਅਸੀਂ ਜਾਂਦੇ ਹਾਂ, ਪਹਿਲਾਂ ਫਿਰ ਫੜ ਕੇ ਤਾਂ ਪਹਿਲਾਂ ਇੱਕ ਭੁਗਤ ਸਵਾਰਨੀ ਆ ਤਾਂ ਫਿਰ ਅਸੀਂ ਗੱਲ ਦੂਜੀ ਕਰਾਂਗੇ ਪ੍ਰਸ਼ਾਸਨ ਦੇ ਨਾਲ। ਗੰਦ ਪਾਇਆ ਨਾ ਗੰਦੇ ਆਂਡਿਆਂ ਲੋਕਾਂ ਨੇ।
ਬੋਲੋ ਬੋਲੋ।
ਸਾਡੇ ਤੇ ਗਲਤੀ ਹੋ ਗਈ, ਸਾਨੂੰ ਮਾਫ ਕਰਿਓ, ਅਸੀਂ ਤੁਹਾਡੇ ਬੱਚੇ ਹਾਂ। ਹੁਣ ਗਲਤੀ ਉਲਤੀ ਮਾਫ ਕਰਿਓ ਬਾਬਾ ਜੀ।
ਅੱਗੇ ਤੋਂ ਗਲਤੀ ਅੱਗੇ ਤੋਂ ਗਲਤੀ ਨਹੀਂ
ਅੱਗੇ ਤੋਂ ਗਲਤੀ ਮਾਫ ਕਰਾਂਗੇ, ਪੂਰੀ ਸਿੱਖੀ ਦੀ ਕਦਰ ਕਰਾਂਗੇ, ਸਭ ਕੁਝ ਕਰਾਂਗੇ ਬਾਬਾ ਜੀ, ਸਿੱਖ ਬਣਾਂਗੇ ਅਸੀਂ, ਸਿੱਖਾਂ ਦੇ ਬੱਚੇ ਹਾਂ ਅਸੀਂ।
ਸਿੱਖੀ ਦੀ ਕਦਰ ਤਾਂ ਤੈਨੂੰ ਕਰਵਾ ਦਾਂਗੇ।
ਠੀਕ ਹੈ, ਸਾਨੂੰ ਮਾਫ ਕਰਿਓ, ਗਲਤੀ ਉਲਤੀ ਮਾਫ ਕਰਿਓ, ਪਤਾ ਨਹੀਂ ਚੱਲਿਆ ਸਾਨੂੰ, ਅਣਜਾਣ ਬੰਦੇ ਸੀ ਅਸੀਂ, ਸਾਨੂੰ ਪਤਾ ਨਹੀਂ ਚੱਲਿਆ, ਸਾਨੂੰ ਮਾਫ ਕਰਿਓ।
ਕਰੀਏ ਬੱਚਾ ਪਤਾ ਨਹੀਂ ਪੜਾ। ਤੂੰ ਬੋਲ ਮਤ।
ਠੇਠਰ ਕੇ ਥਾਂ ਦੇ ਲੋਕ, ਠੇਠਰ
ਓਏ ਤੂੰ ਬੋਲ, ਤੂੰ ਬੋਲ, ਤੂੰ ਬੋਲ। ਕਹਿੰਦਾ ਤੂੰ ਕਿਹੜਾ ਬੋਲ।
ਠੇਠਰ ਕੇ ਥਾਂ ਦੇ। ਇੱਕ ਆ ਵੀ ਵੀਡੀਓ ਦੇਖ ਲਓ, ਫੋਟੋ ਬਣੀ ਵੀਡੀਓ। ਕਿੱਡਾ ਯਾਰ ਲੋਕਾਂ ਨੇ ਇਹਨਾਂ ਨੇ ਪਖੰਡ ਫੜਿਆ ਵੀ ਇੱਥੇ ਕਿਹੜਾ ਸਾਨੂੰ ਕਿਸੇ ਨੇ ਕੁਛ ਕਹਿਣਾ ਆ। ਹੈਂ, ਆਪਣੇ ਨਿਹੰਗ ਸਿੰਘ ਫੌਜਾਂ ਕੁਝ ਗਈਆਂ ਆ, ਵੀਡੀਓ ਲੋਡ ਹੋ ਰਹੀ, ਸਾਰੀ ਵੀਡੀਓ ਦੇਖ ਲਿਓ। ਐਡੇ ਗੰਦੇ ਲੋਕ ਕੀ ਆ ਯਾਰ, ਹੱਦ ਹੋ ਗਈ ਯਾਰ ਇਹਨਾਂ ਵਾਲਿਆਂ ਦੀ।
ਅਬੈ ਪਦ ਦਾਨ ਸਿਮਰਨ ਸੁਆਮੀ, ਪ੍ਰਭ ਕੋ ਨਾਨਕ ਬੰਧਨ ਛੋਰ।
ਆ ਸਿੰਘ ਗਏ ਆਪਣੇ,
ਆਇਓ ਸਰਣ ਦੇਵ ਦੁਖ ਭੰਜਨ, ਸਭਾ ਤੁਮਰੀ।
ਆ ਜੇ ਕਤੀੜ ਮਾਫੀ ਮੰਗਾ ਕੇ ਹੁਣ ਡੇ ਦਮਾਲਾ ਸਜਾਉਣ, ਇਹਦੇ ਸਿਰ ਤੇ ਪੱਗ ਬੰਨਣ ਡੇ। ਪਹਿਲਾਂ ਇਹਦੇ ਸ਼ੌਡੇ ਲਾਉਣੇ ਸਿੰਘ ਸਾਹਿਬ ਜੀ, ਪਹਿਲਾਂ ਸ਼ੌਡੇ ਲਾਉਂਦੇ ਇਹਨਾਂ ਦੇ।
ਗਿਆਨੀ ਨੇ ਗਿਆਨੀ ਕਰੇ ਭਲਾ।
ਇਹਨੂੰ ਭੰਗੜੇ ਪਵਾ ਹੀ ਲੈਂਦੇ ਪਹਿਲਾਂ, ਇਹਨੂੰ ਚਾਹ ਹੀ ਸ੍ਰੀ ਸਾਹਿਬ ਪਾ ਕੇ ਭੰਗੜੇ ਪਾਉਣ ਦਾ।
ਖੜਾ ਹੋ ਜਾ, ਖੜਾ ਹੋ ਜਾ।
ਮੇਰੀ ਸੁਣੋ ਗੱਲ, ਇਹ ਗੁਰੂ ਸਾਹਿਬ ਦੇ ਸਮਕਸ਼ ਖੜੇ ਹੋ ਤੁਸੀਂ ਦੋਨੇ ਧਰਮ ਪਤਨੀ ਆ, ਤੁਹਾਡੀ ਸ਼ਾਦੀ ਹੋਈ ਹੈ ਮਹਾਰਾਜ ਦੇ ਸਾਹਮਣੇ, ਤੇ ਕਦੇ ਵਾਸਤੇ ਹਾਂ ਗਲਤੀ ਨਹੀਂ ਕਰਨੀ। ਮਹਾਰਾਜ ਦੇ ਕਕਾਰ ਪਾ ਕੇ ਤੇ ਡੀਜੇ ਤੇ ਨੰਗੇ ਸਿਰ ਨਾਲ ਨੱਚਣਾ। ਹੁਣ ਤਾਂ ਤੁਹਾਨੂੰ ਪੰਥ ਮਾਫੀ ਦਿੰਦਾ ਆ, ਅੱਗੇ ਵਾਸਤੇ ਗਲਤੀ ਕਰੋਗੇ ਤੇ ਤੁਹਾਨੂੰ ਸਜ਼ਾ ਮਿਲੂਗੀ।
ਸਹੀ ਬਾਤ ਆ।
ਹੈ ਹੁਣ ਤੁਸੀਂ ਗੁਰੂ ਸਾਹਿਬ ਤੋਂ ਮਾਫੀ ਮੰਗੋ ਤੇ ਆਹ ਸਾਧ ਸੰਗਤ ਖੜੀ, ਇਹਨਾਂ ਤੋਂ ਮਾਫੀ ਮੰਗੋ, ਠੀਕ ਹੈ? ਤੇ ਮੱਥਾ ਟੇਕੋ ਮਹਾਰਾਜ ਨੂੰ ਵੀ ਮੁੜ ਕੇ ਤੁਸੀਂ ਆਹ ਗਲਤੀ ਨਹੀਂ ਕਰਦੇ।
ਠਹਿਰ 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 ਇੱਕ ਮਿੰਟ, ਠਹਿਰ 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 ਇੱਕ ਮਿੰਟ, ਉੱਥੇ ਖੜੇ ਹੋ।
ਹੁਕਮਨਾਮਾ ਲੈ ਲੈ, ਠੀਕ ਹੈ?
ਜਿਹੜੀ ਗਲਤੀ ਕੀਤੀ ਹੈ ਤੁਸੀਂ ਮੂੰਹ ਨਾਲ ਬੋਲੋ, ਅਸੀਂ ਗਲਤੀ ਕੀਤੀ ਹੈ।
ਨਾ ਤੇਰੇ ਫੋਨ ਚ
ਇੱਧਰ ਗਲਤੀ ਕਰੋ ਜਿਹੜੀ ਗਲਤੀ ਕੀਤੀ ਹੈ।
ਗਲਤੀ ਹੋਈ ਸੀ ਸਾਡੇ ਨਾਲ, ਪਤਾ ਨਹੀਂ ਚੱਲਿਆ ਸਾਨੂੰ ਤਾਂ
ਦੁਬਾਰਾ ਬੋਲ।
ਬਾ- ਬਾਬਾ ਜੀ, ਸਾਡੇ ਕੋਲ ਗਲਤੀ ਹੋਈ ਹੈ, ਸਾਨੂੰ ਮਾਫ ਕਰਿਓ। ਗੁਰੂ ਦੇ ਬੰਦੇ ਹਾਂ ਅਸੀਂ, ਅੱਗੇ ਵਾਸਤੇ ਕੁਝ ਨਹੀਂ ਕਰਾਂਗਾ। ਇਹ ਗਲਤੀ ਮੰਗੀ ਜਾਂਦੇ ਮਹਾਰਾਜ ਕੋਲੇ, ਸਿੱਖੀ ਰੱਖੂਗਾ, ਜੋ ਕੁਝ ਹੋਊਗਾ ਮਹਾਰਾਜ ਜੋ ਕੁਝ ਕਰਾਂਗਾ। ਹਾਂ।
ਸਿੱਖੀ ਰੱਖੇਗਾ ਤੇ ਕਕਾਰ ਤੈਨੂੰ ਅਸੀਂ ਪਵਾਵਾਂਗੇ।
ਸਿੱਖੀ ਰੱਖੂਗਾ, ਅੰਮ੍ਰਿਤ ਛਕਣਾ ਪਊਗਾ ਤੁਹਾਡੇ ਪਰਿਵਾਰ ਨੂੰ।
ਹਾਂ, ਰੱਖਾਂਗਾ।
ਹਾਂ।
ਗੱਲ ਸੁਣ ਲਿਓ, ਤੁਹਾਡੇ ਪਰਿਵਾਰ ਨੂੰ ਅੰਮ੍ਰਿਤ ਛਕਣਾ ਪਊਗਾ। ਇਹ ਨਹੀਂ ਹੈ ਮੋਨੇ ਗੋਨੇ ਹੋ ਜਾਵੇ ਫਿਰ ਅਸੀਂ ਖੋਦਾ ਲੜਾਈ ਚਾਲੂ ਕਰ ਦਿਆਂਗੇ। ਇਹ ਸਾਨੂੰ ਆਰਡਰ ਮਿਲ ਚੁੱਕੇ ਖੋਦੇ ਦਾ।
ਕੋਈ ਬਾਬੇ
ਆਹੋ, ਮੂੰਹ ਨਾਲ ਬੋਲੋ ਤੇ ਅਸੀਂ ਸਿੱਖੀ ਰੱਖਾਂਗੇ। ਆਹੋ, ਮੂੰਹ ਨਾਲ ਬੋਲੋ।
ਬਾਬਾ ਜੀ, ਸਿੱਖੀ ਰੱਖਾਂਗੇ ਅਸੀਂ, ਜ਼ਰੂਰ ਬਿਲਕੁਲ ਰੱਖਾਂਗੇ।
ਹਾਂ, ਮੂੰਹ ਨਾਲ ਬੋਲੋ ਤੁਸੀਂ।
ਬੋਲ ਹੀ ਜਾਂਦੇ ਹੋ, ਹਾਂ ਬੋਲਣ ਵਿਚਾਰੇ।
ਠੀਕ ਹੈ ਨਾ?
ਆ ਚਲੋ ਮ- ਮੱਥਾ ਟੇਕੋ ਤੇ ਮਹਾਰਾਜ
ਮਹਾਰਾਜ ਦੇ ਅੱਗੇ ਮਾਫੀ ਮੰਗੋ। ਮਹਾਰਾਜ ਦੇ ਅੱਗੇ ਤੁਸੀਂ ਮਾਫੀ ਮੰਗੋ। ਸਾਡੇ ਕੋਲ ਨਹੀਂ, ਮਹਾਰਾਜ ਦੇ ਸਾਡੇ ਨਹੀਂ, ਸਾਡੇ ਨਹੀਂ, ਮਹਾਰਾਜ ਦੇ ਅੱਗੇ, ਮਹਾਰਾਜ ਦੇ ਅੱਗੇ।
ਪਕੜ ਦੇ। ਗੁਰੂ ਸਾਹਿਬ ਦੇ ਪੈਰ ਪਕੜੋ। ਸਾਡੇ ਪੈਰਾਂ 'ਚ ਇਹਨਾਂ ਕੋਲੇ ਆ ਸਾਰਾ ਕੁਝ।
ਆਹੋ। ਆ ਜਾਓ ਪਰਿਵਾਰ ਵਾਲੇ ਵੀ ਟੇਕੋ ਮੱਥਾ ਤੁਸੀਂ ਆਪਦੇ।
ਹਾਂ, ਜਿਹੜੇ ਜਿਹੜੇ
ਆਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਤਿਗੁਰ ਦੀ ਪਿਆਰੀ ਸਾਧ ਸੰਗਤੋ, ਆਪ ਜੀ ਸੋਸ਼ਲ ਮੀਡੀਆ ਤੇ ਵਿਵਾਦ ਚੱਲੀ ਜਾਂਦਾ ਹੈ ਇੱਕ ਕਿ ਅਸ ਮੁੰਡੇ ਨੇ, ਇਸ ਮੁੰਡੇ ਦੀ ਸ਼ਾਦੀ ਹੁੰਦੀ ਸੀ ਤੋਂ ਇਹਨੇ ਪਾ ਰੱਖੇ ਸ੍ਰੀ ਸਾਹਿਬ, ਸ੍ਰੀ ਸਾਹਿਬ ਨੇ ਕੋਈ ਇਹਨੇ ਅੰਮ੍ਰਿਤ ਤੋਂ ਕੋਈ ਛਕ ਰੱਖਿਆ ਨਹੀਂ। ਉਹ ਸੰਗਤ ਨੂੰ ਆਹੀ ਬੇਨਤੀ ਹੈ, ਹੁਣ ਜਿਹੜੀ ਗਲਤੀ ਹੋਈ ਹੈ, ਕਹਿੰਦਾ ਕਿ ਪਿਓ ਅਹ, ਪਿਓ ਜਿਹੜਾ ਹੁੰਦਾ ਹੈ ਮਾਫ ਕਰ ਦਿੰਦਾ ਹੈ। ਹੁਣ ਇਹ ਕੋਈ ਮੁੰਡਾ ਗਲਤੀ ਮੰਗੀ ਜਾਂਦਾ ਹੈ, ਹੁਣ ਤੋਂ ਇਹ ਇਹ ਪ੍ਰਣ ਲਈ ਜਾਂਦਾ ਹੈ ਕਿ ਅੱਜ ਤੋਂ ਮੈਂ ਸਿੱਖੀ ਧਾਰਨ ਕਰਾਂਗਾ। ਬੇਨਤੀ ਆਈ ਹੈ, ਇਹਨਾਂ ਮੁੰਡਿਆਂ ਨੇ, ਮਾਂ ਪਿਓ ਨੇ ਕੜਾਹ ਪ੍ਰਸਾਦ ਦੀ ਦੇਗ ਬਣਾ ਕੇ ਸਤਿਗੁਰ ਦੀ ਹਜ਼ੂਰੀ ਤੇ ਹਾਜ਼ਰ ਕੀਤੀ ਹੈ। ਹੁਣ ਅਰਦਾਸ ਕਰਕੇ ਆਪਾਂ ਸੰਗਤ ਨੂੰ ਬੇਨਤੀ ਆਈ ਹੈ, ਮਾਫੀ ਕਰੋ।
ਬਾਕੀ ਇੱਧਰ ਲਿਆ ਜਥੇਦਾਰਾਂ ਨੂੰ ਮੈਂ ਲਿਆ ਬਾਈ, ਜਥੇਦਾਰ ਨੂੰ ਮੈਂ ਅਸੀਂ
ਅਸੀਂ ਗੁਰੂ ਸਾਹਿਬ ਤੋਂ ਵੱਡੇ ਨਹੀਂ, ਮਹਾਰਾਜ ਦੇ
ਅਸੀਂ ਮਾਫੀ ਮੰਗੀ ਜਾਂਦੇ ਨਹੀਂ ਮੁੰਡੇ ਤੋਂ ਬਾਹਰੋਂ।
ਮਹਾਰਾਜ ਦੇ
ਲੜੇ ਆ।
ਨਹੀਂ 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 ਕੋਈ।
ਹੋ ਗਿਆ ਗੁਰੂ ਦੀ ਅਸੀਂ ਤਾਂ।
ਅਸੀਂ ਅਸੀਂ ਤੇ ਗੁਰੂ ਦੇ ਦੱਸੇ ਚਾਲ ਚੱਲਣ ਜਿਹੜੇ ਉਹ ਦੱਸ ਸਕਦੇ ਇਹਨਾਂ ਨੂੰ ਰੱਖਣਗੇ ਤੇ ਇਹਨਾਂ ਵਾਸਤੇ ਫਾਇਦਾ ਆ। ਇਹ ਕੋਈ ਖੇਡ ਨਹੀਂ ਹੈ ਗੁਰੂ ਦੇ ਕਕਾਰ ਵੀ ਜਿਹੜਾ ਮਰਜ਼ੀ ਪਾ ਲੇ ਤੇ ਜਿਹੜਾ ਮਰਜ਼ੀ ਪਾ ਕੇ ਨੱਚੀ ਜਾਵੇ ਤੇ ਨੰਗੇ ਸਿਰ ਨਾਲ। ਤੇ ਇਹਦੇ ਤੇ ਤਾਂ ਐਕਸ਼ਨ ਫਿਰ ਕਮੇਟੀ ਲੈਂਦੀ ਲੈਂਦੀ ਆ, ਉਹ ਤਾਂ ਲੈਂਦੀ ਆ, ਅਸੀਂ ਵੀ ਲੈਂਦੇ ਆ। ਸਾਨੂੰ ਤਾਂ ਪਤਾ ਹੀ ਨਹੀਂ ਸੀਗਾ, ਹੁਣ ਜਥੇਦਾਰ ਨੇ ਦੱਸਿਆ ਵੀ ਆਪਣੇ ਮਹੱਲੇ 'ਚ ਆਹ ਕੰਮ ਹੋਇਆ। ਤੇ ਚਲੋ ਠੀਕ ਹੈ, ਆ ਮਹੱਲੇ ਦੀ ਪੰਚਾਇਤ ਖੜੀ ਹੈ, ਪੰਚਾਇਤ ਨੇ ਮਾਫੀ ਦੇਤੀ ਹੈ, ਪੰਥ ਨੇ ਵੀ ਦੇਤੀ, ਗੁਰੂ ਸਾਹਿਬ ਦੇ ਅੱਗੇ ਮਾਫੀ ਮੰਗੀ।
ਬਾਬਾ ਜੀ, ਮਹੱਲਾ ਕਿਹੜਾ ਹੈ?
ਹਾਂਜੀ, ਮਹੱਲਾ ਸ਼ਾਮ ਨਗਰ।
ਮਹੱਲਾ ਕਿਹੜਾ ਹੈ? ਸ਼ਾਮ ਨੂੰ।
ਹਾਂਜੀ।
ਸ਼ਾਮ ਨਗਰ, ਪੁਰਾਣੀ ਬਾਦੀ, ਸ੍ਰੀ ਗੰਗਾ ਨਗਰ, ਵਾਰਡ ਨੰਬਰ ਦਸ।
ਹਾਂਜੀ ਸੰਗਤ ਜੀ, ਆਪ ਜੀ ਨੇ ਵੀਡੀਓ ਦੇਖੀ। ਅਹ ਕੁਝ ਕੁ ਨਿਹੰਗ ਸਿੰਘ ਉਸ ਏਰੀਏ ਦੇ ਨੇ ਜਿਨ੍ਹਾਂ ਨੇ ਜਾ ਕੇ ਫਿਰ ਇਹਨੂੰ ਗਲੇ ਤੋਂ ਲਿਆ ਦਬੋਚ ਤੇ ਇਹਨੂੰ ਮਾਫੀ ਮੰਗਾਈ ਤੇ ਨਾਲੇ ਮਾਰੇ ਹੋਣਗੇ ਲੱਪੜ ਹੋ ਸਕਦਾ। ਪਰ ਇਦਾਂ ਦੀਆਂ ਗਲਤੀਆਂ ਬਿਲਕੁਲ ਨਾ ਕਰੋ। ਸਾਨੂੰ ਬਹੁਤ ਸਾਰਾ ਗੁੱਸਾ ਸੀ ਇਹ ਖੱਚ ਦੇ ਉੱਤੇ ਤੇ ਮਾਫੀ ਇਹਨੇ ਲਈ ਆ ਮੰਗ ਤੇ ਕਹਿੰਦਾ ਇਹ ਮੈਨੂੰ ਇਸ ਚੀਜ਼ ਦੇ ਬਾਰੇ ਪਤਾ ਨਹੀਂ, ਤੇ ਪਤਾ ਫਿਰ ਸਿੰਘ ਲਾ ਦਿੰਦੇ ਹੁੰਦੇ ਜਦੋਂ ਤੱਤਾ ਤੱਤਾ ਰੱਖ ਦਿੱਤਾ ਸਲੋਤਰ ਤੇਰੇ ਸਿਰ ਦੇ ਵਿੱਚ, ਠੀਕ ਆ ਨਾ? ਤੇ ਬਾਕੀ ਜਿਹੜੇ ਜਿਹੜੇ ਸਿੰਘ ਗਏ ਆ, ਬਹੁਤ ਧੰਨਵਾਦ ਉਹਨਾਂ ਦਾ। ਤੇ ਇਹਨਾਂ ਨੂੰ ਕਤੀੜਾਂ ਨੂੰ ਸਮੇਂ-ਸਮੇਂ ਸਿਰ ਸਾਂਭ ਲਿਆ ਕਰੋ ਜਿੱਥੇ ਜਿੱਥੇ ਦੀ ਵੀ ਫੌਜ ਹੈਗੀ ਆ। ਇਹ Rajsthan ਦੇ ਵਿੱਚ ਗੰਗਾ ਨਗਰ ਦੀ ਗੱਲ ਆ। ਤੇ ਵੀਡੀਓ ਸ਼ੇਅਰ ਕਰ ਦਿਓ, ਸੰਗਤ ਦੇ ਤੱਕ ਪਹੁੰਚਾ ਦਿਓ ਵੀਡੀਓ ਨੂੰ ਸ਼ੇਅਰ ਕਰਕੇ ਕਿ ਇਹ ਇੱਥੋਂ ਦੀ ਕਤੀੜ ਸੀ ਤੇ ਜਿਹੜੀ ਸਿੰਘਾਂ ਨੇ ਲਈ ਆ ਦਬੋਚ। ਅੱਗੇ ਤੋਂ ਭੁੱਲ ਕੇ ਵੀ ਇਹੋ ਜਿਹੀ ਗਲਤੀ ਨਾ ਕਰਿਓ, ਜੇ ਕਰੋਗੇ ਤਾਂ ਤੁਹਾਡੇ ਮਾਰ ਮਾਰ ਕੇ ਪਾਸੇ ਸੇਕੇ ਜਾਣਗੇ, ਲਾਲ ਕਰਾਂਗੇ। ਠੀਕ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।